ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਹਰ ਕੋਈ ਬੰਦਾ ਫੋਟੋ ਖਿਚਵਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕਰਦਾ ਹੈ, ਪਰ ਕਈ ਵਾਰ ਚੌੜ-ਚੌੜ ਦੇ ਵਿੱਚ ਵੈਪਨ ਵਾਲੀਆਂ ਫੋਟੋਆਂ ਤੁਹਾਡੀਆਂ ਮੁਸ਼ਕਲਾਂ ਵਧਾ ਸਕਦੀਆਂ ਨੇ, ਜਿਵੇਂ ਪੁਲਿਸ ਦੀ ਗ੍ਰਿਫਤ 'ਚ ਹੌਲੀ-ਹੌਲੀ ਤੁਰੇ ਆਉਂਦੇ ਇਹਨਾਂ ਨੌਜਵਾਨਾਂ ਦੀਆਂ ਮੁਸ਼ਕਲਾਂ ਵਧੀਆਂ ਨੇ। ਦਰਅਸਲ ਇਹ ਨੌਜਵਾਨ ਪਿਸਟਲ ਹੱਥ ਦੇ ਵਿੱਚ ਫੜ ਕੇ ਬਦਮਾਸ਼ਾਂ ਵਾਲੀ ਫੀਲਿੰਗ ਲੈਂਦੇ ਸੀ ਤੇ ਇਹਨਾਂ ਨੇ ਇੱਕ ਫੋਟੋ ਖਿੱਚ ਕੇ ਆਪਣੇ Instagram ਤੇ ਲੋਡ ਕਰ ਦਿੱਤੀ ਤੇ ਜਿਸ ਤੇ ਪ੍ਰਸ਼ਾਸਨ ਦੀ ਨਜ਼ਰ ਪੈ ਜਾਂਦੀ ਹੈ ਤੇ ਜਿਸ ਤੋਂ ਬਾਅਦ ਪ੍ਰਸ਼ਾਸਨ ਇਹਨਾਂ ਨੂੰ ਕਾਬੂ ਕਰ ਲੈਂਦਾ ਹੈ ਤੇ ਫਿਰ ਅੱਗੇ ਇਹਨਾਂ ਤੇ ਮਾਮਲਾ ਵੀ ਦਰਜ ਕੀਤਾ ਗਿਆ।
ਥੋੜ੍ਹੇ ਟਾਈਮ ਪਹਿਲਾਂ ਸਾਡੇ ਕੋਲ ਇੱਕ ਵੀਡੀਓ ਆਈ ਸੀ Instagram 'ਤੇ, ਕਿਸੇ ਨੇ ਸਟੋਰੀ ਪਾਈ ਸੀ, ਉਹਦੇ ਵਿੱਚ ਉਹ ਵੈਪਨ ਡਿਸਪਲੇ ਕਰਨ ਡਿਆ ਸੀ ਤੇ ਡੀਸੀ ਸਾਹਿਬ ਵੱਲੋਂ ਆਰਡਰ ਵੀ ਜਾਰੀ ਕੀਤਾ ਹੋਇਆ ਕਿ ਸੋਸ਼ਲ ਮੀਡੀਆ 'ਤੇ ਵੈਪਨ ਜਿਹੜਾ ਹੈ ਉਹ ਡਿਸਪਲੇ ਨਹੀਂ ਕਰਨਾ ਕਿਸੇ ਵੀ ਹਾਲਤ ਦੇ ਵਿੱਚ। ਤੇ ਉਸ ਸੰਬੰਧੀ ਦੋ ਜਿਹੜੇ ਅਕਿਊਜ਼ਡ ਨੇ ਉਹਨਾਂ 'ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਸੀ ਆਈ ਏ ਸਟਾਫ ਵੱਲੋਂ ਤੇ ਵੈਪਨ ਜਿਹੜਾ ਹੈ ਉਹ ਵੀ ਬਰਾਮਦ ਕੀਤਾ ਗਿਆ।
ਗ੍ਰਿਫਤਾਰ ਕੀਤੀ ਗਈ?
ਦੋ ਅਰੈਸਟ ਕੀਤੇ ਗਏ ਨੇ ਇਹਦੇ।
ਵੈਪਨ ਉਹਨਾਂ ਦੇ ਆਪਣੇ ਸੀਗੇ ਜਾਂ ਕਿਸੇ ਦੇ ਹੋਰ ਸੀਗੇ?
ਆ ਲਾਇਸੈਂਸਡ ਵੈਪਨ ਸੀ, ਪਰ ਉਹ ਉਹਨਾਂ ਦੇ ਆਪ ਦੇ ਨਾਂ ਤੇ ਨਹੀਂ ਸੀ, ਉਹ ਕਿਸੇ ਹੋਰ ਦਾ ਵੈਪਨ ਲੈ ਕੇ ਉਹਨਾਂ ਨੇ ਇੱਦਾਂ ਦੀ ਸਟੋਰੀ ਜਿਹੜੀ ਹੈ Instagram ਤੇ ਅਪਲੋਡ ਕੀਤੀ।
ਪਹਿਲਾਂ ਵੀ ਇਹਨਾਂ ਮਾਮਲਾ ਦਰਜ ਹੈਗਾ ਪਹਿਲਾਂ ਵੀ ਇਹਨਾਂ ਦੇ?
ਜਿਹੜੇ ਵਿਅਕਤੀ
ਹਾਂਜੀ, ਇਹਨਾਂ ਦੋਵਾਂ ਚੋਂ ਇੱਕ ਤੇ ਪਹਿਲਾਂ ਲੜਾਈ ਝਗੜੇ ਦੇ ਐਫ ਆਈ ਆਰ ਰਜਿਸਟਰ ਹੈ।
ਜਿਹੜੇ ਵਿਅਕਤੀ ਦਾ ਵੈਪਨ ਸੀਗਾ, ਉਸ ਤੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਸਾਰਾ ਹਜੇ ਅਸੀਂ ਇਨਵੈਸਟੀਗੇਟ ਕਰਨ ਰਹੇ ਹਾਂ, ਉਹਦਾ ਰੋਲ ਕੀ ਹੈ, ਕੌਣ ਉਹ ਬੰਦਾ ਹੈਗਾ। ਵੈਪਨ ਇਹਨਾਂ ਦੇ ਕੋਲੋਂ ਮਿਲ ਗਿਆ ਸੀ, ਪਰ ਜਿਹੜੇ ਬੰਦੇ ਦੇ ਨਾਂ ਤੇ ਲਾਇਸੈਂਸ ਹੈਗਾ ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਰਹੇ ਹਾਂ, ਉਹ ਉਹ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ।
ਕਿਹੜੀ ਜਗ੍ਹਾ ਤੋਂ ਆਪਣਾ ਗ੍ਰਿਫਤਾਰ?
ਕੋਤਵਾਲੀ ਥਾਣੇ ਦੇ ਏਰੀਏ ਚੋਂ ਇਹਨਾਂ ਨੂੰ ਗ੍ਰਿਫਤਾਰ।
ਕੀ ਇਸ ਤਰ੍ਹਾਂ ਵੈਪਨ ਦੇ ਸਕਦਾ ਜੀ ਇੱਕ ਦੂਸਰੇ ਨੂੰ ਜੀ?
ਉਹ ਚੀਜ਼ ਵੀ ਹਜੇ ਵੈਰੀਫਾਈ ਕਰਨ ਵਾਲੀ ਹੈਗੀ ਹੈ, ਇਹਨਾਂ ਨੇ ਕਿੱਦਾਂ ਵੈਪਨ ਕਿਸ ਕੰਡੀਸ਼ਨ 'ਚ ਉਸ ਬੰਦੇ ਤੋਂ ਲਿਆ ਹੈ, ਕਿਸ ਕਾਰਨ ਲਈ ਲਿਆ, ਉਹ ਸਾਰਾ ਅਸੀਂ ਹੁਣ ਇਨਵੈਸਟੀਗੇਟ ਕਰਨ ਡਏ ਹਾਂ। ਸਾਰਾ ਕੁਝ ਵੈਰੀਫਾਈ ਕਰਕੇ ਤੁਹਾਨੂੰ ਬਾਅਦ 'ਚ ਦੱਸ।
ਨੌਜਵਾਨ ਪੀੜ੍ਹੀ ਨੂੰ ਕੀ ਛੋੜਿਆ ਜਾਵੇ?
ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਹਾਂ, ਡੀਸੀ ਸਾਹਿਬ ਵੱਲੋਂ ਵੈਪਨਸ ਡਿਸਪਲੇ 'ਤੇ ਪੂਰੀ ਤਰ੍ਹਾਂ ਪਾਬੰਦੀ ਲਾਈ ਹੋਈ ਹੈ। ਇਹਦੇ ਸੰਬੰਧੀ ਡੀਸੀ ਸਾਹਿਬ ਵੱਲੋਂ ਆਰਡਰ ਵੀ ਨਿਕਾਲਿਆ ਹੋਇਆ ਹੈ ਕਿ ਸੋਸ਼ਲ ਮੀਡੀਆ 'ਤੇ ਕਿਸੇ ਵੀ ਤਰ੍ਹਾਂ ਦੀ ਵੈਪਨ ਦਾ ਜਿਹੜਾ ਡਿਸਪਲੇ ਉਹ ਨਾ ਕੀਤਾ ਜਾਏ ਤੇ ਇਹ ਤੋਂ ਸਾਨੂੰ ਬਚਣਾ ਚਾਹੀਦਾ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਦਿੱਤਾ ਅਤੇ ਇਹਨਾਂ ਦੇ ਵਿੱਚ ਇੱਕ ਨੌਜਵਾਨ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ, ਇਹਨਾਂ ਦੀ ਜਾਂਚ ਕੀਤੀ ਜਾਵੇਗੀ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਨੇ ਲੋਕਾਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਅਜਿਹੀ ਗਲਤੀ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।